ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਅੱਜ ਬਣਾਉਣ ਲੱਗੇ ਛੋਟੇ ਜਿਹੇ ਬਲੌਗ। ਅੱਜ ਦੇ ਬਲੌਗ 'ਚ ਬਣਾਵਾਂਗੇ ਆਪਾਂ ਪਨੀਰ ਦੀ ਭੁਰਜੀ। ਦੇਖੋ, ਆਪਾਂ ਪਿਆਜ਼ ਕੱਟੇ ਆ, ਦੋ ਹਰੀਆਂ ਮਿਰਚਾਂ ਲੈ ਲਈਆਂ, ਆਪਾਂ ਲੈ ਲਿਆ ਟਮਾਟਰ। ਆ ਗਏ ਕੜਾਹੀ 'ਚ। ਲਓ ਜੀ, ਅੱਜ ਆਪਾਂ ਨਾ ਪਿਆਜ਼ ਤੇ ਹਰੀਆਂ ਮਿਰਚਾਂ ਤੇ ਟਮਾਟਰ ਹੀ ਪਾਵਾਂਗੇ। ਦੱਸਾਂ ਕਿਉਂ? ਅੱਜ ਜੀਰਾ ਹੈਗਾ ਸੀ ਖਤਮ, ਮੈਂ ਹੁਣ ਦੇਖਿਆ, ਤੇ ਹੁਣ ਮੀਂਹ ਵੀ ਪੈ ਰਿਹਾ ਤੇ ਜਵਾਕ ਆਖੇ ਨਹੀਂ ਲੱਗਦੇ, ਇਸ ਕਰਕੇ ਮੈਂ ਕਿਹਾ ਚਲੋ ਆਪਾਂ ਅੱਜ ਜੀਰਾ ਨਹੀਂ ਪਾਉਂਦੇ ਹਨਾ, ਇਹ ਬਣਾ ਦਿੰਦੇ। ਬਹੁਤ ਖਰਾਬ ਆ ਬਾਹਰ, ਦੋ ਤਿੰਨ ਦਿਨ ਹੋ ਗਏ ਮੀਂਹ ਦਾ ਨਾ ਬੁਰਾ ਹਾਲ ਹੈ। ਮੈਂ ਕਹਿੰਦੀ ਇੰਨਾ ਜ਼ਿਆਦਾ ਮੀਂਹ ਤੇ ਪਿਆ ਪਾਵਾਂ ਬਣਿਆ ਕਰ ਅੰਦਰ ਜਾਣ ਵਾਲਾ ਹੀ ਸੀ ਬਸ। ਮੀਂਹ ਬਹੁਤ ਜ਼ਿਆਦਾ ਪਿਆ ਕੱਲ, ਚੌਵੀ ਘੰਟੇ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ ਪੂਰਾ ਜੋਰਾਂ ਸ਼ੋਰਾਂ ਤੇ। ਹੁਣ ਥੋੜਾ ਜਿਹਾ ਮੀਂਹ ਘਟਿਆ ਹੋਇਆ ਤੇ ਹੁਣ ਤਾਂ ਕਰਕੇ ਪਾਣੀ ਥੋੜਾ ਨਿਕਲ ਗਿਆ, ਤੇ ਪਾਣੀ ਨਿਕਲਣ ਕਾਰਨ ਥੋੜੀ ਜਿਹੀ ਰਾਹਤ ਆ ਗਈ। ਆਪਾਂ ਦੋ ਪਾਤੀਆਂ ਤੇ ਹਰੀਆਂ ਮਿਰਚਾਂ, ਕਿਉਂਕਿ ਹਰੀਆਂ ਮਿਰਚਾਂ ਮੈਂ ਜ਼ਿਆਦਾ ਤਾਂ ਨਹੀਂ ਪਾਉਂਦੀ ਨਾ, ਜਦੋਂ ਬੱਚੇ ਖਾਂਦੇ ਕਹਿੰਦੇ ਮੰਮੀ ਮੂੰਹ 'ਚ ਆ ਜਾਂਦੇ ਆ, ਪਰ ਮੈਨੂੰ ਬਹੁਤ ਵਧੀਆ ਲੱਗਦੀ ਇਹਦੇ 'ਚ ਪਾਈਆਂ। ਆਹ ਨਾ ਪਨੀਰ ਆ ਨਾ, ਇਹ ਖਬਰਾਂ ਕਦੋਂ ਕਦੋਂ ਪਿਆ ਹੁੰਦਾ, ਤੇ ਦੁਕਾਨ ਤੋਂ ਮੈਂ ਪਰਸੋਂ ਮੰਗਾਇਆ ਸੀ। ਤੇ ਇਹਨੇ ਰੋਟੀ ਲੈ ਕੇ ਜਾਂਦੇ ਆ ਨਾ ਕੰਮ ਤੇ, ਫਿਰ ਉਦੋਂ ਸਵੇਰੇ ਮੈਂ ਪਰਸੋਂ ਸਬਜ਼ੀ ਬਣੀ ਨੀ, ਤੇ ਮੈਂ ਕਿਹਾ ਚਲ ਸਵੇਰੇ ਬਣਾਓ। ਤੇ ਫਿਰ ਕੱਲ ਮੀਂਹ ਕਰਕੇ ਨਾ ਛੁੱਟੀ ਵੱਜ ਗਈ, ਤੇ ਅੱਜ ਵੀ ਇਹਨਾਂ ਦੀ ਮੀਂਹ ਕਰਕੇ ਛੁੱਟੀ ਵੱਜ ਗਈ। ਮੀਂਹ ਬਹੁਤ ਜ਼ਿਆਦਾ, ਮੀਂਹ ਨੇ ਕੰਮ ਬਹੁਤ ਜ਼ਿਆਦਾ ਖਰਾਬ ਕੀਤਾ ਪਿਆ। ਹੁਣ ਅਸੀਂ ਗਰਮ ਪਾਣੀ ਕੀਤਾ ਸੀ, ਉਬਾਲਿਆ ਸੀ ਪਾਣੀ, ਉਹਦੇ ਵਿੱਚ ਥੋੜਾ ਜਿਹਾ ਇਹਨੂੰ ਭਿਓ ਕੇ ਰੱਖਾਂਗੇ ਆਪਾਂ, ਜਦ ਨੂੰ ਆਪਾਂ ਪਿਆਜ਼ ਪਿਊਜ਼। ਜਦੋਂ ਵੀ ਪਨੀਰ ਦੀ ਭੁਰਜੀ ਬਣਾਓ ਨਾ, ਕਹਿ ਲਓ ਵੀ ਜਿਹੜਾ ਚਲੋ ਆਪਣਾ ਘਰ ਦਾ ਪਨੀਰ ਹੁੰਦਾ ਨਾ, ਉਹ ਤਾਂ ਵਧੀਆ ਹੁੰਦਾ ਵੀ ਆਪਾਂ ਨੂੰ ਪਤਾ ਹੁੰਦਾ ਨਾ, ਆਪਾਂ ਆਪ ਤਿਆਰ ਕਰਿਆ, ਦੁੱਧ ਦਾ ਖਰਾਬ ਹੋ ਗਿਆ ਜਾਂ ਦੁੱਧ ਫਟ ਗਿਆ ਹਨਾ। ਤੇ ਪਰ ਜਿਹੜੇ ਆਪਾਂ ਲੈ ਕੇ ਆਉਂਦੇ ਆ ਸੋਆਬੀਨ ਦਾ ਪਨੀਰ ਹਨਾ, ਇਹਨੂੰ ਜਦੋਂ ਵੀ ਕਿਤੇ ਲੈ ਕੇ ਆਓ ਜਾਂ ਕਿਤੇ ਵੀ ਬਣਾਉਣਾ, ਵੀ ਚੰਗੀ ਤਰ੍ਹਾਂ ਨਾ ਗਰਮ ਪਾਣੀ 'ਚ ਭਿਓ ਕੇ ਵੀ ਫੇਰ ਬਣਾਇਆ ਕਰੋ, ਕਿਉਂਕਿ ਨਾਲ ਤਾਂ ਚਲੋ ਜਿਹੜੇ ਜਰਾਸੀਮ ਹੁੰਦੇ ਆ, ਕਹਿ ਲਓ ਹੁਣ ਕਾਫੀ ਟਾਈਮ ਦਾ ਪਿਆ ਹਨਾ, ਇਹ ਸਖਤ ਹੋਇਆ ਪਿਆ ਸੀ। ਹੁਣ ਖਬਰਾਂ ਦੁਕਾਨ ਤੇ ਵੀ ਕਿੰਨੇ ਦਿਨਾਂ ਦਾ ਪਿਆ ਹੋਣਾ, ਕਿੰਨੇ ਕੁ ਦਿਨ ਹੋ ਗਏ ਹੋਣੇ। ਤੇ ਇਹ ਉਹਦੇ ਨਾਲ ਨਾ ਗਰਮ ਪਾਣੀ 'ਚ ਭਿਉਣ ਨਾਲ ਤਾਂ ਥੋੜਾ ਸੌਫਟ ਹੋ ਜੂ, ਨਾਲ ਤੁਸੀਂ ਖਾ ਕੇ ਦੇਖਿਓ ਇਹਦੀ ਭੁਰਜੀ ਫਿਰ ਬਹੁਤ ਵਧੀਆ ਬਣਦੀ ਆ। ਤੇ ਕਿਉਂਕਿ ਹਨਾ ਭੁਰਜੀ 'ਚ ਥੋੜੇ ਜਿਹਾ ਕਹਿੰਦੇ ਹੁੰਦੇ ਆ ਪਿਆਜ਼ ਥੋੜੇ ਕੱਚੇ ਵਧੀਆ ਲੱਗਦੇ, ਵੀ ਜ਼ਿਆਦਾ ਨਹੀਂ ਗੜੇ ਜਿਹੇ ਵਧੀਆ ਲੱਗਦੇ ਮੈਨੂੰ। ਤੇ ਚਲੋ ਆਪਣੇ ਇਹ ਜਦ ਤੱਕ ਆਪਾਂ ਟਮਾਟਰ ਵੀ ਪਾ ਕੇ ਹੁਣ ਆਪਾਂ ਕਰਦੇ ਹਾਂ। ਦੇਖੋ, ਦੋ ਪੀਸ ਕਰ ਲਏ ਮੈਂ ਹਨਾ। ਮੈਂ ਜ਼ਿਆਦਾਤਰ ਕੱਦੂਕਸ ਕਰਕੇ ਭੁਰਜੀ ਬਣਾਉਂਦੀ ਆ, ਬਾਕੀ ਤੁਸੀਂ ਮੈਨੂੰ ਕਮੈਂਟ 'ਚ ਦੱਸਿਓ ਤੁਸੀਂ ਕਿਵੇਂ ਬਣਾਉਂਦੇ ਹਨਾ। ਕਈ ਭੈਣਾਂ ਕੱਟ ਕੇ ਬਣਾਉਂਦੀਆਂ ਨੇ, ਮੇਰੀ ਭੈਣ ਹੀ ਆ, ਉਹ ਕੱਟ ਕੇ ਬਣਾਉਂਦੀ ਹੈ ਛੋਟੇ ਛੋਟੇ ਪੀਸ ਤੇ ਕਰਦ ਨਾਲ, ਪਰ ਮੈਨੂੰ ਨਾ ਸਾਨੂੰ ਇਦਾਂ ਹੀ ਪਸੰਦ ਆ, ਮੇਰੇ ਬੱਚੇ ਇਦਾਂ ਹੀ ਖਾਂਦੇ ਆ। ਅਸੀਂ ਜਦੋਂ ਵੀ ਭੁਰਜੀ ਬਣਾਉਣੀ, ਚਾਹੇ ਕੋਈ ਘਰ ਵਾਲਾ ਪਨੀਰ ਆ ਹਨਾ, ਚਾਹੇ ਕੋਈ ਵੀ ਪਨੀਰ ਆ, ਚਲੋ ਘਰ ਦਾ ਪਨੀਰ ਤਾਂ ਆਪਾਂ ਕੱਪੜੇ 'ਚ ਹਨਾ ਉਹ ਕਰਦੇ ਆ, ਉਹ ਤਾਂ ਵੈਸੇ ਹੀ ਬਰੀਕ ਹੋ ਜਾਂਦਾ ਜੇ ਆਪਾਂ ਉਹਨੂੰ ਹੱਥ ਨਾਲ ਭੋਰਦੇ ਆ। ਤੇ ਜਿਹੜਾ ਇਹ ਪਨੀਰ ਆ, ਇਹ ਅਸੀਂ ਕੱਦੂਕਸ ਕਰਕੇ ਬਣਾਉਂਦੇ ਆ। ਜੇ ਊਂ ਵੀ ਅਸੀਂ ਬਾਹਰੋਂ ਪਨੀਰ ਲੈ ਕੇ ਆਈਏ, ਕਹਿ ਲਓ ਹਨਾ, ਆਪਾਂ ਦੁਕਾਨ ਤੋਂ ਵੀ ਖੁੱਲ੍ਹਾ ਪਨੀਰ ਲੈ ਕੇ ਆਉਣਾ ਦੁੱਧ ਵਾਲਾ ਕਹਿ ਕੇ, ਉਹ ਵੀ ਅਸੀਂ ਕੱਦੂਕਸ ਕਰ ਲੈਂਦੇ ਹਾਂ ਇਸ ਤਰ੍ਹਾਂ। ਤੇ ਤੁਸੀਂ ਦੇਖਿਓ ਸੀ ਇਹਦੇ ਨਾਲ ਭੁਰਜੀ ਕਿੰਨੀ ਵਧੀਆ ਲੱਗਦੀ ਬਣਨੀ।
ਜੀ। ਇਹ ਨਰਮ, ਗਰਮ ਪਾਣੀ 'ਚ ਡੁਬੋਣ ਨਾਲ ਇਹ ਨਰਮ ਹੋ ਗਿਆ ਸੀ। ਆਪਾਂ ਨੂੰ ਨਾ ਜ਼ਿਆਦਾ ਟਾਈਮ ਨਹੀਂ ਲੱਗਿਆ, ਬੜੀ ਆਸਾਨੀ ਜੀ ਨਾਲ, ਕਹਿੰਦੇ ਆਸਾਨ ਜਿਹੇ ਤਰੀਕੇ ਨਾਲ ਇਹ ਕੱਦੂਕਸ ਹੋ ਗਿਆ ਆਰਾਮ ਨਾਲ। ਕੋਈ ਆਪਾਂ ਨੂੰ ਜ਼ਿਆਦਾ ਇਹ ਤੇ ਮਿਹਨਤ, ਜ਼ਿਆਦਾ ਜ਼ੋਰ ਨਹੀਂ ਲਾਉਣਾ ਪਿਆ। ਆਪਾਂ ਏਦਾਂ ਹੀ ਕਰ ਲੈਂਦੇ ਹਾਂ ਨਾ, ਉਹ ਫਰਿੱਜ 'ਚ ਆਕੜਿਆ ਪਿਆ ਹੁੰਦਾ, ਉਹ ਫਿਰ ਖੜਕ ਖੜਕ, ਜਿਵੇਂ ਕਹਿ ਲਓ ਬਰਫ਼ ਨਹੀਂ ਉਹ ਕਰਦੀ ਹੁੰਦੀ, ਉਹਦੀ ਆਵਾਜ਼ ਆਉਣ ਲੱਗ ਜਾਂਦੀ। ਪਹਿਲਾਂ ਆਪਾਂ ਪਾਵਾਂਗੇ ਨਮਕ। ਇਹ ਤਾਂ ਤੁਸੀਂ ਆਪਦੇ ਹਿਸਾਬ ਨਾਲ, ਜਿੰਨਾ ਤੁਸੀਂ ਨਾ ਤੇਜ਼ ਜਾਂ ਕਮ ਖਾਂਦੇ ਹੋ, ਉਹਦੇ ਹਿਸਾਬ ਨਾਲ ਪਾ ਲਿਓ। ਤੇ ਲਾਲ ਮਿਰਚ ਤੇ ਪਾਤਾ ਆਪਾਂ ਹਲਦੀ ਪਾਊਡਰ। ਇਹ 'ਚ ਹੋਰ ਕੋਈ ਗਰਮ ਮਸਾਲਾ ਵਗੈਰਾ ਅਸੀਂ ਕੁਛ ਨਹੀਂ ਪਾਉਂਦੇ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਮੈਂ ਕਈ ਵਾਰ ਪਹਿਲਾਂ ਵੀ ਸ਼ਾਇਦ ਕੋਈ ਵੀਡੀਓ ਪਾਈ ਹੋਵੇ, ਵੈਸੇ ਮੈਂ ਪਾਉਂਦੀ ਰਹਿੰਦੀ ਹਾਂ ਤੇ ਇਸ ਚੈਨਲ ਤੇ ਮੈਂ ਖਾਣੇ ਵਾਲੀ ਕੋਈ ਨਾ ਕੋਈ ਵੀਡੀਓ ਪਾਉਂਦੀ ਰਹਿੰਦੀ ਹਾਂ। ਤੇ ਪਰ ਅਸੀਂ ਮਸਾਲਾ ਮਸੂਲਾ ਕੁਛ ਨਹੀਂ ਵਰਤਦੇ। ਤੁਹਾਨੂੰ ਪਤਾ ਨਾ ਮੇਰੇ ਬੱਚਿਆਂ ਦਾ ਘਰ ਆ, ਬੱਚਿਆਂ ਨੇ ਖਾਣੀ ਹੁੰਦੀ ਆ, ਤਾਂ ਕਰਕੇ ਮੈਂ ਮਸਾਲਾ ਇਹ 'ਚ ਕੁਛ ਵੀ ਨਹੀਂ ਪਾਉਂਦੀ ਜੀ। ਆਪਾਂ ਇੱਥੇ ਪਾਵਾਂਗੇ ਥੋੜਾ ਜਿਹਾ ਪਾਣੀ ਇਹ 'ਚ, ਤਾਂ ਕਿ ਇਹ ਚੰਗੀ ਤਰ੍ਹਾਂ ਲੂਣ ਮਿਰਚ ਮਸਾਲਾ ਚੰਗੀ ਤਰ੍ਹਾਂ ਹੋ ਜਾਏ। ਹਾਂ, ਕੁਛ ਵੀ ਕਹਿ ਲਓ, ਰਲ ਗਿਆ। ਲਓ ਜੀ, ਆਪਾਂ ਹੁਣ ਪਾ ਦੇਣਾ ਇਹ 'ਚ ਪਨੀਰ। ਬੱਚਿਆਂ ਨੂੰ ਲੱਗੀ ਹੈ ਭੁੱਖ। ਵੈਸੇ ਤਾਂ ਮੂੰਗੀ ਮਸਰੀ ਬਣਾਈ ਸੀ ਮੈਂ ਰਾਤ, ਉਹ ਪਿਆ ਇੱਕ ਡੋਂਗਾ ਹਨਾ ਫਰਿੱਜ 'ਚ, ਰਾਤ ਵੀ ਬੱਚਿਆਂ ਨੇ ਚੱਜ ਨਾਲ ਖਾਧੀ ਰੋਟੀ। ਤੇ ਮੀਂਹ ਦਾ ਮੌਸਮ ਹੋਵੇ ਨਾ ਜਦੋਂ, ਉਦੋਂ ਸਾਡਾ ਕੁਛ ਵੀ ਖਾਣ ਨੂੰ ਜੀ ਨਹੀਂ ਕਰਦਾ। ਤੇ ਅੱਜ ਚਲੋ ਮੈਂ ਕਿਹਾ ਵੀ ਹਨਾ ਹੁਣ ਕੀ ਬਣਾਈਏ, ਬੱਚੇ ਕਹਿੰਦੇ ਮੰਮੀ ਅਸੀਂ ਤਾਂ ਸਾਡਾ ਜੀਅ ਨੀ ਕਰਦਾ, ਤੁਸੀਂ ਸਾਨੂੰ ਨਾ ਪਨੀਰ ਦੀ ਭੁਰਜੀ ਬਣਾ ਦਿਓ, ਉਹਦੇ ਨਾਲ ਤਾਂ ਅਸੀਂ ਇੱਕ ਅੱਧੀ ਰੋਟੀ ਖਾ ਲਾਂਗੇ, ਹੁਣ ਤਾਂ ਸਾਡਾ ਦਿਲ ਨਹੀਂ ਕਰਦਾ। ਵੈਸੇ ਵੀ ਖਾਣ 'ਚ ਬਹੁਤ ਟੇਸਟੀ ਬਣਦੀ ਹੈ ਇਹ, ਵਧੀਆ ਲੱਗਦੀ ਖਾਣ 'ਚ। ਥੋੜਾ ਖੱਟਾਪਣ ਜਿਹਾ ਇਹ 'ਚ ਜ਼ਿਆਦਾ ਹੁੰਦਾ ਤੇ ਉਹਦੇ ਕਰਕੇ ਤੁਹਾਨੂੰ ਪਤਾ ਬੱਚਿਆਂ ਨੂੰ ਖੱਟਾ ਮਿੱਠਾ ਜਿਹਾ ਖਾਣਾ ਵਧੀਆ ਲੱਗਦਾ। ਅੱਜ ਕੱਲ੍ਹ ਖੱਟਾ ਚਟਪਟਾ ਬੱਚਿਆਂ ਨੂੰ ਇਹ ਚੀਜ਼ਾਂ, ਤੇ ਇਹਦੇ 'ਚ ਪਨੀਰ 'ਚ ਕਹਿ ਲਓ ਤੁਸੀਂ ਤੇ ਆਪਾਂ ਇੰਨਾ ਜ਼ਿਆਦਾ ਹੁੰਦਾ ਨਾ, ਜਦੋਂ ਆਪਾਂ ਭੁਰਜੀ ਖਾਂਦੇ ਹਾਂ, ਖਟਿਆਸ ਜੀ ਵਧੀਆ ਲੱਗਦੀ ਆ, ਐਂ ਲੱਗਦਾ ਜਿਵੇਂ ਕਿ ਆਪਾਂ ਦਹੀਂ ਪਾਇਆ ਹੁੰਦਾ ਇਹ 'ਚ। ਦੇਖੋ ਮੈਂ ਇਹਦੇ 'ਚ ਪਾਣੀ ਪਾਇਆ ਨਾ, ਹੁਣ ਆਪਾਂ ਇਹਨੂੰ ਇਹਨੂੰ ਚੰਗੀ ਤਰ੍ਹਾਂ ਸਿਮ ਤੇ ਆ, ਆਪਾਂ ਦੇਖਦੇ ਹਾਂ ਆਪਣੀ ਭੁਰਜੀ ਬਣ ਕੇ ਤਿਆਰ। ਮੈਨੂੰ ਤਾਂ ਤਕਰੀਬਨ ਇੱਕ ਵੈਸੇ ਇੱਕ ਵਾਰੀ ਵਿੱਚ ਦੀ ਦੇਖ ਲਈ ਸੀ। ਦੇਖੋ ਲਓ, ਇਹ ਆਪਾਂ ਹਨਾ ਸਿਮ ਤੇ ਘੱਟੋ ਘੱਟ ਪੰਜ ਸੱਤ ਮਿੰਟ ਆਪਾਂ ਇਹਨੂੰ ਸੇਕ ਲਵਾਇਆ। ਇਹਦੇ ਨਾਲ ਹੁਣ ਆਪਾਂ ਨੂੰ ਕੋਈ ਉਹ ਨਹੀਂ ਟੈਨਸ਼ਨ ਨਹੀਂ, ਬੱਚੇ ਆਰਾਮ ਨਾਲ ਖਾ ਸਕਦੇ, ਕਿਉਂਕਿ ਆਪਾਂ ਪਹਿਲਾਂ ਗਰਮ ਪਾਣੀ 'ਚ ਨਹੀਂ ਪਨੀਰ ਨੂੰ ਰੱਖਤਾ ਸੀ ਆਪਾਂ ਪੰਜ ਦਸ ਮਿੰਟ, ਤੇ ਹੁਣ ਆਪਾਂ ਇਹਨੂੰ ਸੱਤ ਪੰਜ ਸੱਤ ਮਿੰਟ ਪਾਣੀ ਪਾ ਕੇ ਸੇਕ ਲਵਾ ਲਿਆ। ਹੁਣ ਦੇਖੋ ਇਹ ਜਮਾਂ ਬਣ ਕੇ ਤਿਆਰ ਆ। ਇੱਧਰ ਆਪਣੀ ਬਣ ਗਈ ਰੋਟੀ, ਬੱਚਿਆਂ ਨੂੰ ਲੱਗੀ ਸੀ ਭੁੱਖ। ਅੱਜ ਹੁਣ ਮੇਰਾ ਮਸ਼ੀਨ ਦਾ ਕੰਮ ਹੋਇਆ ਨਹੀਂ, ਕਰਿਆ ਤਾਂ ਹੈਗਾ ਵੈਸੇ ਥੋੜਾ ਕੀਤਾ ਹਨਾ, ਮੀਂਹ ਕਰਕੇ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਵੀ ਮੇਰੇ ਬੱਸ ਆ ਜਾਂਦੀ ਹੈ ਦੋਨਾਂ ਪਾਸੇ, ਉਧਰੋਂ ਗੇਟ ਵਾਲੇ ਪਾਸੋਂ ਵੀ, ਉਹਦੇ ਕਰਕੇ ਫਿਰ ਮੈਨੂੰ ਮਸ਼ੀਨ ਚੱਕਣੀ ਪੈ ਜਾਂਦੀ ਆ। ਤੇ ਚਲੋ ਮੈਂ ਅੱਜ ਇੱਕ ਸਿੰਪਲ ਸੂਟ ਦੀ ਤਿਆਰ ਕੀਤਾ ਸੀਗਾ, ਤੇ ਫਿਰ ਮੈਂ ਉਹਦੇ 'ਚ ਨਾ ਵੀਡੀਓ ਤੁਹਾਨੂੰ ਨਹੀਂ ਪਾ, ਮੇਰੇ ਨਹੀਂ ਪਾਉਂਦੇ। ਤੇ ਚਲੋ ਮੈਂ ਕਿਹਾ ਵੀ ਅੱਜ ਤਾਈਂ ਮੈਨੂੰ ਜਲਦੀ ਖਾਣਾ ਬਣਾਉਣ ਦਾ ਟਾਈਮ ਮਿਲ ਗਿਆ। ਬੱਚੇ ਕਹਿੰਦੇ ਮੰਮੀ ਸਾਨੂੰ ਭੁੱਖ ਲੱਗੀ ਆ। ਦੁਪਹਿਰੇ ਵੀ ਨੀ ਇਹਨਾਂ ਨੇ ਚੱਜ ਨਾਲ ਖਾਣਾ ਖਾਧਾ ਨੀ ਖੁਸ਼ ਹੋ ਕੇ ਦਾਲ ਜੀ ਨਾਲ। ਕੁਛ ਜਦੋਂ ਮੀਂਹ ਜਿਹਾ ਪਈ ਜਾਵੇ ਨਾ, ਦਿਲ ਨੀ ਕਰਦਾ ਕੁਛ ਖਾਣ ਨੂੰ ਬਸ, ਕਿਉਂਕਿ ਮੀਂਹ ਨੇ ਹਾਲਾਤ ਇੰਨੇ ਮਾੜੇ ਕਰ ਰੱਖੇ ਹੈਗੇ, ਸਾਰੇ ਪਾਸਿਓਂ ਕਹਿ ਲੋ ਗਿਲਗਿਲਾ ਜਿਹਾ, ਬਸ ਪਾਣੀ ਪਾਣੀ। ਫਿਰ ਲੋ ਜੀ, ਰੋਟੀ ਵੀ ਆਪਣੇ ਫੁੱਲ ਫੁੱਲ ਕੇ ਰਹਿੰਦੀ ਹੈ। ਇਹਨੂੰ ਲੱਗੀ ਹੋਈ ਹੈ ਬਹੁਤ ਭੁੱਖ, ਇਹ ਖੜੀ ਮੇਰੇ ਸਿਰਹਾਣੇ। ਇਹ ਕਹਿੰਦੀ ਮੰਮੀ ਮੈਨੂੰ ਫਟਾਫਟ ਰੋਟੀ ਦਿਓ, ਤੇ ਆਪਾਂ ਇਹਨੂੰ ਦਿੰਦੇ ਹਾਂ ਰੋਟੀ ਚੋਪੜ ਕੇ। ਕੀ ਆ ਭੁੱਖ। ਤੇ ਚਲੋ ਬਣਦਾ ਵੀ ਹੈ ਨਾ, ਬੱਚਿਆਂ ਦਾ ਜੀ ਕਰਦਾ, ਸਵੇਰ ਦਾ ਕੁਛ ਨਹੀਂ ਖਾਧਾ। ਲੋ ਜੀ, ਇਹਨੇ ਤਾਂ ਕਰਤੀ ਸਟਾਰਟ। ਇਹ ਰਸੋਈ 'ਚ ਹੀ ਕਹਿੰਦੀ ਮੰਮੀ ਮੈਂ ਇੱਥੇ ਖੜ ਕੇ ਖਾ ਲੈਂਦੀ ਆ, ਨਾਲ ਮੈਂ ਗਰਮ ਗਰਮ ਰੋਟੀ ਲਈ ਜਾਊਂਗੀ। ਇਹਨੂੰ ਬਾਰ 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 ਵਿਹੜੇ 'ਚ ਆਉਣਾ ਪਊਗਾ ਤਾਂ ਮੀਂਹ ਪਊਗਾ ਮੇਰੇ ਉੱਪਰ। ਗਰਮ ਹੈ ਦੇਖ ਕੇ ਸਬਜ਼ੀ, ਰੋਟੀ ਵੀ ਗਰਮ ਆ। ਕਿੰਨੀ ਜਲਦੀ ਲੱਗੀ ਹੋਈ ਹੈ ਹੌਲੀ।
ਟੇਸਟੀ ਬਣੀ ਆ।
ਕਿਵੇਂ ਬਣੀ ਖੁਸ਼ੀ?
ਬਹੁਤ ਵਧੀਆ।
ਵਧੀਆ ਬਣੀ ਆ?
ਬਹੁਤ ਟੇਸਟੀ।
ਚਲ ਠੀਕ ਹੈ, ਤੂੰ ਖਾ ਤੇ ਮੈਂ ਬਣਾ ਲਾਂ ਰੋਟੀਆਂ ਜਿਹੜੀਆਂ ਰਹਿੰਦੀਆਂ, ਤੇ ਉਹਨਾਂ ਨੇ ਵੀ ਆ ਜਾਣਾ, ਉਹਨਾਂ ਨੂੰ ਵੀ ਭੁੱਖ ਬਹੁਤ ਲੱਗੀ। ਤੁਸੀਂ ਵੀ ਖਾ ਸਕਦੇ ਹੋ ਤੇ ਸਾਨੂੰ ਦੱਸਿਓ ਜਰੂਰ ਤੁਹਾਨੂੰ ਸਾਡੀ ਸਾਡਾ ਬਲੌਗ ਕਿੱਦਾਂ ਦਾ ਲੱਗਿਆ, ਛੋਟਾ ਜਿਹਾ ਬਲੌਗ। ਅਸੀਂ ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਕਿਸੇ ਨਵੀਂ ਚੀਜ਼ ਤੇ ਤੁਹਾਨੂੰ ਹਨਾ ਵੀਡੀਓ ਬਣਾਈਏ, ਪਰ ਹਜੇ ਸਾਡੇ ਕੋਲ ਕੋਈ ਏਦਾਂ ਦਾ ਕੋਈ ਸੋਲੂਸ਼ਨ ਹੁੰਦਾ ਹੀ ਨਹੀਂ ਵੀ ਜਿਹੜੀ ਚੀਜ਼ ਤੇ ਕੋਈ ਨਵੀਂ ਸਾਨੂੰ ਲੱਗਦੀ ਹੀ ਨਹੀਂ, ਕਿਉਂਕਿ ਹਰ ਰੋਜ਼ ਉਹੀ ਕਟਿੰਗ, ਉਹੀ ਸਟਿਚਿੰਗ ਦੀ ਵੀਡੀਓ ਵਾਰ-ਵਾਰ ਹਨਾ। ਵੈਸੇ ਮੈਂ ਅੱਜ ਆਪਣੀ ਬੱਚੀ ਬੇਟੀ ਦਾ ਕਰਨਾ ਸੀ ਲਹਿੰਗਾ ਤਿਆਰ, ਤੇ ਉਹ ਮੇਰੇ ਤੋਂ ਨਹੀਂ ਹੋਇਆ ਮੀਂਹ ਦੇ ਕਾਰਨ। ਤੇ ਚਲੋ ਆਪਸ਼ਨ ਤਾਂ ਮੇਰੇ ਕੋਲ ਬਹੁਤ ਸੀ ਅੱਜ, ਪਰ ਕਹਿ ਲਓ ਮੀਂਹ ਕਾਰਨ ਸਾਰਾ ਹੀ ਕੰਮ ਖਰਾਬ ਹੋ ਗਿਆ। ਤੇ ਚਲੋ ਜੀ, ਖਾਓ ਤੇ ਇੰਜੋਏ ਕਰੋ।
ਬਾਏ। ਬਾਏ।